ਇੱਥੇ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਬੈਗ ਦੇ ਵਿੱਚੋਂ ਡੈੱਡ ਬੋਡੀ ਮਿਲੀ ਹੈ ਤੇ ਜਦੋਂ ਪੁਲਿਸ ਉਸ ਨੂੰ ਆ ਕੇ ਚੈੱਕ ਕਰਦੀ ਹੈ ਤੇ ਉਹਦੇ ਵਿੱਚੋਂ ਜਿਹੜੀ ਡੈੱਡ ਬੋਡੀ ਹੈ ਉਹ ਦੋ ਹਿੱਸਿਆਂ ਦੇ ਵਿੱਚੋਂ ਬਰਾਮਦ ਹੁੰਦੀ ਹੈ।
ਅ, ਹੁਣ ਇੱਕ ਜਾਣਕਾਰੀ ਮਿਲੀ ਕਿ ਇਸ ਤਰ੍ਹਾਂ ਇੱਕ ਬੋਡੀ ਹੈਗੀ ਹੈ ਔਰ ਜਿਹਦਾ ਸਿਰ ਔਰ ਧੜ ਅਲੱਗ-ਅਲੱਗ ਹੈਗਾ।
ਲੁਧਿਆਣਾ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਮੌਜੂਦ ਆ, ਜਿੱਥੇ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਬੈਗ ਦੇ ਵਿੱਚੋਂ ਡੈੱਡ ਬੋਡੀ ਮਿਲੀ ਹੈ। ਬੈਗ ਦੇ ਵਿੱਚ ਜਿਹੜੀ ਡੈੱਡ ਬੋਡੀ ਸੀ ਉਹ ਦੋ ਹਿੱਸਿਆਂ ਦੇ ਵਿੱਚ ਸੀ। ਜਿਹੜਾ ਅੱਧਾ ਹਿੱਸਾ ਸੀ ਫਲਾਈਓਵਰ ਦੇ ਜਿਹੜਾ ਉੱਪਰ ਹੈ ਉੱਥੇ ਪਿਆ ਹੋਇਆ ਸੀ ਜਿਹੜਾ ਧੜ ਸੀਗਾ, ਤੇ ਜਿਹੜਾ ਲੱਤਾਂ ਸੀਗੀਆਂ ਉਹ ਨੀਚਲੇ ਦਾ ਹਿੱਸਾ ਸੀ ਉਹ ਇਸ ਜਗ੍ਹਾ ਸੀਗੀ। ਡੈੱਡ ਬੋਡੀ ਦੀ ਪਹਿਚਾਣ ਕਹਿ ਦਈਏ ਜਿਹੜੀ ਹਲੇ ਨਹੀਂ ਹੋ ਸਕੀ, ਕਿਉਂਕਿ ਡੈੱਡ ਬੋਡੀ ਦੋ ਹਿੱਸਿਆਂ ਦੇ ਵਿੱਚ ਸੀਗੀ ਤੇ ਜਿਹੜੀ ਡੈੱਡ ਬੋਡੀ ਨੂੰ ਲੁਧਿਆਣਾ ਸਿਵਲ ਹਸਪਤਾਲ ਦੇ ਵਿੱਚ ਰਖਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਕਿਸੇ ਰਾਹਗੀਰ ਵੱਲੋਂ ਜਿਹੜਾ ਹੈ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ ਕਿ ਇੱਥੇ ਇੱਕ ਬੈਗ ਪਿਆ ਹੋਇਆ ਜਿਸ ਦੇ ਉੱਤੇ ਕੋਈ ਸ਼ੱਕ ਹੈ, ਤੇ ਜਦੋਂ ਪੁਲਿਸ ਉਸ ਨੂੰ ਆ ਕੇ ਚੈੱਕ ਕਰਦੀ ਹੈ ਤੇ ਉਹਦੇ ਵਿੱਚੋਂ ਜਿਹੜੀ ਡੈੱਡ ਬੋਡੀ ਹੈ ਉਹ ਦੋ ਹਿੱਸਿਆਂ ਦੇ ਵਿੱਚੋਂ ਬਰਾਮਦ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਲੱਤਾਂ ਵਾ ਉਹ ਲੁਧਿਆਣਾ ਦੇ ਜਿਹੜਾ ਸ਼ੇਰਪੁਰ ਫਲਾਈਓਵਰ ਜਾਂਦਾ ਉਸ ਦੇ ਨੀਚੇ ਜਿਹੜੀ ਰੇਲਵੇ ਲਾਈਨਾਂ ਵਾ ਉਹਦੇ ਕੋਲ ਮਿਲਦੀਆਂ ਨੇ। ਤੇ ਪੁਲਿਸ ਨੂੰ ਹੁਣ ਇਹ ਜਿਹੜੀ ਡੈੱਡ ਬੋਡੀ ਆ ਉਹ ਕਬਜ਼ੇ 'ਚ ਲੈ ਲਈ ਹੈ ਤੇ ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਮੌਜੂਦ ਸੀਗੇ।
ਅ, ਹੁਣ ਇੱਕ ਜਾਣਕਾਰੀ ਮਿਲੀ ਕਿ ਇਸ ਤਰ੍ਹਾਂ ਇੱਕ ਬੋਡੀ ਹੈਗੀ ਹੈ ਔਰ ਜਿਹਦਾ ਸਿਰ ਔਰ ਧੜ ਅਲੱਗ-ਅਲੱਗ ਹੈਗਾ। ਔਰ ਸਿਰ ਉੱਪਰ ਸੀਗਾ, ਧੜ ਥੱਲੇ ਸਿੱਟਿਆ ਹੋਇਆ ਸੀ, ਕਿਸੇ ਬੈਗ 'ਚ ਪਾਇਆ ਹੋਇਆ ਸੀ। ਸੋ ਉਹਦੀ ਤਹਿਕੀਕਾਤ ਕਰ ਰਹੇ ਹਾਂ, ਤਹਿਕੀਕਾਤ ਕਰਨ ਤੋਂ ਬਾਅਦ ਸਾਰੀ ਗੱਲ ਪਤਾ ਲੱਗੂ। ਇਹ ਆ ਜਿਹੜਾ ਤੁਸੀਂ ਖੜ੍ਹੇ ਹੋ ਰੇਲਵੇ ਸਟੇਸ਼ਨ, ਰੇਲਵੇ ਬ੍ਰਿਜ ਹੈਗਾ, ਰੇਲਵੇ ਬ੍ਰਿਜ ਦੇ ਉੱਪਰ ਸੀਗਾ ਤੇ ਜਿਹੜਾ ਥੱਲੇ ਵਾਲਾ ਧੜ ਸੀਗਾ ਉਹ ਥੱਲੇ ਪਿਆ। ਹਾਂ, ਕਿਸੇ ਵੱਲੋਂ ਇਨਫੋਰਮੇਸ਼ਨ ਬੈਗ ਦੇਖ ਕੇ ਦਿੱਤੀ ਗਈ ਹੈ, ਉਹਦੀ ਉਹਦੇ ਆਧਾਰ 'ਤੇ ਤਹਿਕੀਕਾਤ ਲਈ ਆਏ। ਇਹ ਹੁਣ ਸਾਰੀ ਚੀਜ਼ ਹਜੇ ਤਹਿਕੀਕਾਤ ਤੋਂ ਬਾਅਦ ਹੀ ਪਤਾ ਲੱਗੂਗੀ। ਹਸਪੀਟਲ ਲੈ ਕੇ ਸਾਰੀ ਬੋਡੀ ਚੈੱਕ ਕਰਾਵਾਂਗੇ ਫਿਰ। ਹਾਂ, ਦੋ ਹਿੱਸਿਆਂ 'ਚ।
ਤੇ ਉਹਨਾਂ ਦੇ ਵਿੱਚੋਂ ਜਿਹੜੀ ਉਹਨਾਂ ਨੇ ਕਿਹਾ ਵਾ ਕਿ ਜਿਹੜੀ ਡੈੱਡ ਬੋਡੀ ਆ ਉਹ ਦੋ ਹਿੱਸਿਆਂ ਦੇ ਵਿੱਚ ਆ। ਏਸੀਪੀ ਰਾਜਕੁਮਾਰ ਮੌਕੇ ਤੇ ਮੌਜੂਦ ਸੀ, ਉਹਨਾਂ ਨਾਲ ਜੋ ਗੱਲਬਾਤ ਕੀਤੀ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਇੱਥੇ ਡੈੱਡ ਬੋਡੀ ਹੈ ਉਹ ਦੋ ਹਿੱਸਿਆਂ ਦੇ ਵਿੱਚ ਬਰਾਮਦ ਹੋਈ ਹੈ, ਹਲੇ ਜਿਹੜਾ ਹੈ ਪਤਾ ਨਹੀਂ ਲੱਗ ਸਕਿਆ ਡੈੱਡ ਬੋਡੀ ਹੈ ਕਿਸ ਦੀ। ਕਿਹਾ ਜਾ ਰਿਹਾ ਕਿ ਲੁਧਿਆਣਾ ਦੇ ਜਿਹੜੇ ਇਸ ਤਰੀਕੇ ਦੇ ਨਾਲ ਡੈੱਡ ਬੋਡੀ ਮਿਲੀ ਹੈ ਉਸ ਦੇ ਨਾਲ ਸ਼ੇਰਪੁਰ ਇਲਾਕੇ ਦੇ ਵਿੱਚ ਸਨਸਨੀ ਪੂਰੀ ਫੈਲੀ ਹੋਈ ਹੈ ਤੇ ਇਲਾਕੇ ਦੇ ਵਿੱਚ ਜਿਹੜੇ ਲੱਗੇ ਹੋਏ ਸੀਸੀਟੀਵੀ ਆ ਉਹਨਾਂ ਨੂੰ ਖੰਗਾਲਿਆ ਜਾ ਰਿਹਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z news, Ludhiana.